ਉਹਨਾਂ ਦੇ ਪਰਿਵਾਰਾਂ ਨੂੰ 50-50 ਲੱਖ ਰੁਪਈਆ ਦਿੱਤਾ ਜਾਵੇ ਔਰ ਇੱਕ ਇੱਕ ਸਰਕਾਰੀ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ। ਹੁਣ ਉਹਨਾਂ ਦੀ ਸਰਕਾਰ ਹੈ, ਹੁਣ ਮੰਤਰੀ ਹੈ, ਹੁਣ ਉਹਨਾਂ ਨੇ ਸਾਡੇ ਤੋਂ ਕੀ ਲੈਣਾ? ਆ 2 ਸਾਲ ਰਹਿ ਗਏ ਇਲੈਕਸ਼ਨ ਦੇ ਵਿੱਚ, ਫਿਰ ਤੁਸੀਂ ਆਉਣਾ ਤੇ ਇਹਨਾਂ ਪਰਿਵਾਰਾਂ ਦੇ ਵਿੱਚ ਹੈ ਤੇ ਫਿਰ ਤੁਹਾਡੀ ਉਹੋ ਜਿਹੀ ਰੇਸ ਅਸੀਂ ਲਵਾਵਾਂਗੇ, ਫਿਰ ਤੁਹਾਨੂੰ ਅਸੀਂ ਭਜਾ ਭਜਾ ਕੇ ਇੱਥੇ ਪਿੰਡਾਂ ਦੇ ਵਿੱਚੋਂ ਕੱਢਾਂਗੇ। ਜਿਹੜੀਆਂ ਵੱਡੀਆਂ ਟਰਾਂਸਪੋਰਟ ਦੋ ਕੰਪਨੀਆਂ, ਇਹਨਾਂ ਨੇ ਤਕਰੀਬਨ ਹੀ ਠੇਕਾ ਲੈ ਰੱਖਿਆ ਕਿ ਆਮ ਲੋਕ ਆ ਜਿਹੜੇ ਕੁਚਲ ਕੇ ਮਾਰਨੇ ਆ। ਅੱਜ ਦੀ ਤਰੀਕ ਤੇ ਵੇਖੋ ਤੁਸੀਂ ਕਿੰਨੇ ਐਕਸੀਡੈਂਟ ਇਹਨਾਂ ਦੀਆਂ ਬੱਸਾਂ ਦੇ ਨਾਲ ਹੋਏ ਆ। ਇਹਨਾਂ ਦੇ ਜਿਹੜਾ ਕੁੱਤੇ ਵਾਲਾ ਖੂਨ ਜਿਹੜਾ ਮੂੰਹ ਨੂੰ ਲੱਗਿਆ ਹੋਇਆ, ਇਹਨਾਂ ਨੂੰ ਇਨਸਾਨੀਅਤ ਦੇ ਨਾਲ ਨਹੀਂ। ਜੇ ਕੋਈ ਇਸ ਤੇ ਨਹੀਂ ਆਉਂਦਾ, ਫਿਰ ਡਿੰਪੀ ਦੀ ਕੋਠੀ ਦਾ ਘਿਰਾਓ ਵੀ ਅਸੀਂ ਕਰਾਂਗੇ।
ਜਸਵਿੰਦਰ ਸਿੰਘ ਵੱਟੂ ਜੀ ਵੀ ਪਹੁੰਚੇ ਆ ਮਜ਼ਦੂਰ ਲੋਕ ਲਹਿਰ ਤੋਂ। ਪ੍ਰਧਾਨ ਜੀ ਅੱਜ ਪਹੁੰਚਿਆ ਧਰਨੇ ਦੇ ਵਿੱਚ, ਬੜਾ ਵੱਡਾ ਜਿਹੜਾ ਹਾਦਸਾ ਗ੍ਰਸਤ ਹੋਇਆ ਸੀ faridkot ਦੇ ਵਿੱਚ, ਰੂਹ ਕੰਬ ਗਈ ਸੀ, ਤਾਂ ਪੰਜ ਬੰਦਿਆਂ ਦੀ ਮੌਕੇ ਤੇ ਜਾਨ ਚਲੀ ਗਈ ਸੀ। ਤਾਂ ਅੱਜ ਉਹ ਪਰਿਵਾਰ ਜਿਹੜੇ ਸੜਕਾਂ ਤੇ ਬੈਠੇ ਆ, ਅੱਜ ਅਸੀਂ ਇਹਨਾਂ ਨੂੰ ਇਹ ਧਰਨੇ ਦੀਆਂ ਦਰੀਆਂ ਨਹੀਂ ਕਵਾਂਗੇ, ਸੱਥਰ ਤੇ ਜਿਹੜਾ ਬੈਠੇ ਆ, ਕੀ ਇਹਨਾਂ ਨੂੰ ਬਣਦਾ ਜਿਹੜਾ ਇਨਸਾਫ ਉਹ ਮਿਲੂਗਾ ਜੀ?
ਬਿਲਕੁਲ ਜੀ, ਪਹਿਲੀ ਗੱਲ ਤਾਂ ਬਹੁਤ ਵੱਡੀ ਮੰਦਭਾਗੀ ਹੈ ਜਿਹੜੀ 18 ਤਰੀਕ ਨੂੰ 7:30 ਤੋਂ ਲੈ ਕੇ 8 ਵਜੇ ਦੇ ਤਕਰੀਬ ਜਿਹੜੀ faridkot ਦੇ ਵਿੱਚ ਇਹ ਘਟਨਾ ਵਾਪਰੀ, ਸੇਮ ਨਾਲੇ ਦੇ ਵਿੱਚ ਜਿਹੜੀ ਬੱਸ ਉਹ ਵਿੱਚ ਡਿੱਗ ਪਈ ਔਰ ਕਈ ਉਹਦੇ ਵਿੱਚ ਜਾਨਾਂ ਗਈਆਂ। muktsar ਦੀਆਂ, ਮਤਲਬ ਕਿ ਜਿਹੜੀ ਇੱਕ ਲੇਡੀਜ਼ ਵੀ ਸੀ, ਉਹਦੇ ਛੋਟੇ ਛੋਟੇ ਬੱਚੇ ਸੀਗੇ ਜਿਹੜੇ, ਉਹ ਵੀ ਬਹੁਤ ਨਿੰਦਣਯੋਗ ਹੈ। ਪਰ punjab ਦੇ ਵਿੱਚ ਜਿਹੜੀਆਂ ਆਪਾਂ ਨੂੰ ਅਕਸਰ ਹੀ ਪਤਾ ਵੀ ਜਿਹੜੀਆਂ ਵੱਡੀਆਂ ਟਰਾਂਸਪੋਰਟ ਦੋ ਕੰਪਨੀਆਂ, ਇਹਨਾਂ ਨੇ ਤਕਰੀਬਨ ਹੀ ਠੇਕਾ ਲੈ ਰੱਖਿਆ ਕਿ ਆਮ ਲੋਕ ਆ ਜਿਹੜੇ ਕੁਚਲ ਕੇ ਮਾਰਨੇ ਆ, ਐਕਸੀਡੈਂਟ ਕਰਕੇ ਮਾਰਨੇ ਆ। ਇਹ ਤੁਸੀਂ ਵੇਖੋ 18 ਤਰੀਕ ਤੋਂ ਲੈ ਕੇ ਅੱਜ ਦੀ ਤਰੀਕ ਤੀਕ ਵੇਖੋ ਤੁਸੀਂ ਕਿੰਨੇ ਐਕਸੀਡੈਂਟ ਇਹਨਾਂ ਦੀਆਂ ਬੱਸਾਂ ਦੇ ਨਾਲ ਹੋਏ ਆ। ਇਹ ਬੜੀ ਮੰਦਭਾਗੀ ਗੱਲ ਹੈ, ਕਿਉਂਕਿ ਇਹਨਾਂ ਦੇ ਜਿਹੜਾ ਕੁੱਤੇ ਵਾਲਾ ਖੂਨ ਜਿਹੜਾ ਮੂੰਹ ਨੂੰ ਲੱਗਿਆ ਹੋਇਆ, ਇਹਨਾਂ ਨੂੰ ਇਨਸਾਨੀਅਤ ਦੇ ਨਾਲ ਨਹੀਂ, ਇਹਨਾਂ ਨੂੰ ਸਿਰਫ ਪੈਸੇ ਨਾਲ ਹੈ, ਕੋਈ ਇਨਸਾਨੀਅਤ ਦੇ ਨਾਲ ਨਹੀਂ। ਕਿਉਂਕਿ ਬੱਸਾਂ ਦੇ ਵਿੱਚ ਸਫ਼ਰ ਆਪਾਂ ਨੂੰ ਅਕਸਰ ਹੀ ਪਤਾ ਵੀ ਜਿਹੜੇ ਸਾਡੇ majdoor ਵਰਗ ਹੈ ਜਿਹੜਾ ਜਾਂ ਮਿਡਲ ਕਲਾਸ ਹੈ, ਜਿਹੜੇ ਕੋਈ ਵਿਚਾਰੇ ਵਪਾਰੀ ਹੈ, ਉਹ ਸਫ਼ਰ ਕਰਦੇ ਆ। ਫਿਰ ਇਹ ਟਾਈਮ ਬਚਾਉਣ ਦੇ ਮਾਰੇ ਜਿਹੜੇ ਬੱਸਾਂ ਭਜਾਉਂਦੇ ਆ। ਉਸ ਦਿਨ ਧੁੰਦ ਵੀ ਹੈ ਨਹੀਂ ਸੀਗੀ, ਪਰ ਅਸੀਂ ਬਹੁਤ ਕੜੀ ਨਿੰਦਿਆ ਕਰਦੇ ਆ ਜਿਹੜਾ ਇਹ ਇੱਥੋਂ ਦੀ ਮੌਜੂਦਾ ਸਰਕਾਰ ਹੈ, ਉਹਦਾ ਇੱਕ ਮੌਜੂਦਾ ਐਮਐਲਏ ਡਿੰਪੀ, ਅਸੀਂ ਉਹਦੀ ਬਹੁਤ ਕੜੀ ਨਿੰਦਿਆ ਕਰਦੇ ਹਾਂ ਵੀ ਜਿਹੜਾ ਅੱਜ ਤੱਕ ਉਹਨੇ ਕੋਈ ਬਿਆਨ ਨਹੀਂ ਸੀ ਦਿੱਤਾ, ਪਰ ਉਹਦਾ ਫਰਜ਼ ਬਣਦਾ ਸੀ ਉਸ ਦਿਨ ਜਿਸ ਦਿਨ ਘਟਨਾ ਵਾਪਰੀ ਸੀ, ਉਹ ਮਜ਼ਦੂਰਾਂ ਦੇ ਹੱਕ ਵਿੱਚ ਖਲੋਂਦਾ ਆ ਕੇ ਉਹ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਦਾ। ਪਰ ਇਹ ਬਹੁਤ ਮੰਦਭਾਗੀ ਗੱਲ ਹੈ। ਅੱਜ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ ਅੱਜ ਜਿਹੜਾ ਫੈਸਲਾ ਕੀਤਾ, ਅੱਜ ਕਮੇਟੀ ਵੀ ਸਾਡੀ ਬਣ ਚੁੱਕੀ ਹੈ, ਉਸ ਤੇ ਕੱਲ ਨੂੰ ਜਿਹੜਾ ਅਸੀਂ ਜਿਹੜਾ ਫੈਸਲਾ ਲੈਣਾ, ਉਸ ਤੇ ਵੱਡਾ ਕੋਈ ਫੈਸਲਾ ਲਵਾਂਗੇ ਵੀ ਜਿਹੜਾ muktsar ਦੇ ਜਿਹੜੇ ਰੋਡ ਸਾਰੇ ਜਿਹੜੇ ਆਏ ਹੋਏ ਆ ਉਹ ਜਾਮ ਕੀਤੇ ਜਾਣ। ਜੇ ਕੋਈ ਇਸ ਤੇ ਨਹੀਂ ਆਉਂਦਾ, ਫਿਰ ਡਿੰਪੀ ਦੀ ਕੋਠੀ ਦਾ ਘਿਰਾਓ ਵੀ ਅਸੀਂ ਕਰਾਂਗੇ ਤੇ ਫਿਰ ਕੋਈ ਇਹ ਸੰਘਰਸ਼ ਨੂੰ ਹੈ ਜਿਹੜਾ ਉਹ ਅਸੀਂ ਤਿੱਖੇ ਸੰਘਰਸ਼ ਵਾਲੇ ਪਾਸੇ ਜਿਹੜਾ ਕੋਈ ਇਹਨੂੰ ਤਿੱਖਾ ਰੂਪ ਦੇਵਾਂਗੇ ਅਸੀਂ। ਔਰ ਅਸੀਂ ਅਪੀਲ ਵੀ ਕਰਦੇ ਹਾਂ ਕਿ ਇਹ ਪਰਿਵਾਰਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਾਂ ਇਕੱਠੇ ਹੋ ਕੇ ਸਾਰੇ, ਜਿਵੇਂ ਹੁਣ ਮੰਨ ਕੇ ਚੱਲੋ chibdavali ਦੇ ਵਿੱਚ dharna ਲੱਗਾ ਆ, ਇੱਥੇ ਲੱਗਾ ਆ, ਇਹ ਇੱਕ dharna ਤੇ ਕੀਤਾ ਜਾਵੇ। ਇੱਕ dharna ਕਰਕੇ ਉੱਥੇ ਵੱਡਾ ਇਕੱਠ ਕਰਕੇ ਸਾਨੂੰ ਇਹ ਸਾਬਤ ਕਰਨਾ ਚਾਹੀਦਾ। ਦੋ ਦੋ ਚਾਰ ਚਾਰ ਜਣਿਆਂ ਨਾਲ ਸਾਡੇ ਧਰਨੇ ਆ ਜਿਹੜੇ, ਉਹ ਕਦੇ ਵੀ ਸਫਲ ਨਹੀਂ ਹੁੰਦੇ। ਇਸ ਕਰਕੇ ਅਸੀਂ ਜਥੇਬੰਦੀਆਂ ਵਾਲੇ ਇਹਨਾਂ ਪਰਿਵਾਰਾਂ ਦੇ, ਪੀੜਤ ਪਰਿਵਾਰਾਂ ਦੇ ਨਾਲ ਖੜੇ ਹੋਏ ਆ। ਪਰ ਅਸੀਂ ਮੰਗ ਕਰਦੇ ਆ ਵੀ ਘੱਟੋ ਘੱਟ ਵੀ ਜਿਹੜੇ ਪਰਿਵਾਰਾਂ ਦੇ ਵਿੱਚੋਂ ਜੀ ਚਲੇ ਗਏ ਆ, ਉਹਨਾਂ ਦੇ ਪਰਿਵਾਰਾਂ ਨੂੰ 50-50 ਲੱਖ ਰੁਪਈਆ ਦਿੱਤਾ ਜਾਵੇ ਔਰ ਇੱਕ ਇੱਕ ਸਰਕਾਰੀ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ। ਕਿਉਂਕਿ ਸਾਡੇ ਮਜ਼ਦੂਰ ਦੀ ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਸੀਂ ਮੀਡੀਆ, ਮੈਂ ਧੰਨਵਾਦ ਕਰਦਾ ਤੁਹਾਡਾ ਮੀਡੀਆ ਦਾ ਵੀ ਤੁਸੀਂ ਕੋਨੇ-ਕੋਨੇ ਦੇ ਵਿੱਚ ਜਿਹੜੀ ਖਬਰ ਪਹੁੰਚਾਉਣੇ ਹੋ। ਪਰ ਆਹ ਗੋਦੀ ਮੀਡੀਆ ਤੁਸੀਂ ਵੇਖ ਲਓ, ਅੱਜ ਤੀਕ ਕਿਸੇ ਗੋਦੀ ਮੀਡੀਆ ਨੇ ਖਬਰ ਨਹੀਂ ਲਾਈ। ਕਿੰਨੇ ਦਿਨ ਹੋ ਗਏ ਘਟਨਾ ਵਾਪਰੀ ਨੂੰ। ਮੈਂ ਧੰਨਵਾਦ ਕਰਦਾ ਤੁਹਾਡਾ crimenews channel ਦਾ। ਤੇ ਪਰ ਇਹ ਅਸੀਂ ਕਹਿੰਦੇ ਆ ਵੀ ਇਹਨਾਂ ਦਾ ਜਿਹੜਾ ਸੰਘਰਸ਼ ਆਉਣ ਵਾਲਾ ਅਸੀਂ ਹੁਣ ਤਿੱਖਾ ਕਰਾਂਗੇ। ਇਹ ਸਾਡੇ ਜਥੇਬੰਦੀਆਂ ਦੇ ਵਿੱਚ ਹੱਥ 'ਚ ਆ ਗਿਆ ਇਹ ਮਾਮਲਾ। ਔਰ ਇਹ ਪਰਿਵਾਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਇਹ ਘੜੰਮ ਚੌਧਰੀ ਤੁਹਾਡੇ ਵਿੱਚ ਆਉਣਗੇ, ਤੁਹਾਨੂੰ ਨਖੇੜਨ ਦੀ ਕੋਸ਼ਿਸ਼ ਵੀ ਕਰਨਗੇ, ਪਰ ਤੁਸੀਂ ਇਹਨਾਂ ਦੇ ਮਗਰ ਨਾ ਲੱਗੋ ਜੇ। ਜੋ ਜਥੇਬੰਦੀਆਂ ਫੈਸਲਾ ਲੈਣਗੀਆਂ, ਤੁਸੀਂ ਉਹਨਾਂ ਤੇ ਅਟਲ ਰਹੋ ਜੇ। ਅਸੀਂ ਤੁਹਾਨੂੰ ਜਿਹੜਾ ਇਨਸਾਫ ਹੈ ਉਹ ਦਵਾ ਕੇ ਰਵਾਂਗੇ। ਇਹ ਉਹ ਮਾਨ ਸਰਕਾਰ ਹੈ ਜਿਹੜੀ ਐਦੂੰ ਸਰਕਾਰ ਬਣਨ ਤੋਂ ਪਹਿਲਾਂ 2022 ਦੇ ਵਿੱਚ ਭਗਵੰਤ ਮਾਨ ਦਾਅਵੇ ਕਰਦਾ ਸੀ ਇਸ ਪਿੰਡ ਦੀਆਂ ਸੱਥਾਂ ਦੇ ਵਿੱਚੋਂ ਇਹ ਸਰਕਾਰ ਚੱਲੂਗੀ। ਪਰ ਇਹ ਤੁਸੀਂ ਅੱਜ ਵੇਖ ਲਓ, ਉਹਨਾਂ ਮਜ਼ਦੂਰਾਂ ਨੇ ਵੱਧ ਕੇ ਵੋਟਾਂ ਪਾਈਆਂ ਜਿਹੜੀਆਂ ਅੱਜ 95% ਜਿਹੜੇ ਲੋਕ ਆ ਸਾਡੇ ਮਜ਼ਦੂਰ, 95% ਮਜ਼ਦੂਰਾਂ ਸਾਡਿਆਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਵਿਧਾਇਕ ਜਿਹੜੇ ਆ 92 ਵਿਧਾਇਕ ਦਿੱਤੇ। ਪਰ ਉਹ 92 ਵਿਧਾਇਕਾਂ ਦੇ ਵਿੱਚ ਤੁਸੀਂ ਵੇਖੋ ਸਾਡੇ ਮਜ਼ਦੂਰਾਂ ਦੇ ਐਮਐਲਏ ਕਿੰਨੇ ਆ। ਪਰ ਮੈਂ ਨਾ ਵੀ ਉਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਵੀ ਸਾਡੇ ਮਜ਼ਦੂਰਾਂ ਦੇ ਜੀ ਚਲੇ ਗਏ ਐਕਸੀਡੈਂਟ ਨਾਲ, ਪਰ ਉਹਨਾਂ ਨੇ ਇੱਕ ਵਾਰੀ ਵੀ ਬਿਆਨ ਜਿਹੜਾ ਉਹਨਾਂ ਨੇ ਨਹੀਂ ਦਿੱਤਾ ਵੀ ਇਹ ਬਹੁਤ ਮੰਦਭਾਗੀ ਗੱਲ ਹੋਈ ਹੈ। ਉਹਨਾਂ ਦਾ ਫਰਜ਼ ਬਣਦਾ ਸੀ ਇੱਥੇ ਆਉਂਦੇ, ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਦੇ। ਕੱਲ ਜਿਹੜੀ ਬਲਜੀਤ ਕੌਰ ਕੈਬਨਿਟ ਮੰਤਰੀ ਆਈ ਹੈ, ਉਹ ਵੀ ਕਿਤੇ ਲੰਘਦੀ ਨੇ ਗੇੜਾ ਮਾਰਿਆ, ਉਹਨੇ ਸਪੈਸ਼ਲ ਕੋਈ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਨਹੀਂ ਕੀਤਾ। ਇਹ ਅਸੀਂ ਕੈਬਨਿਟ ਮੰਤਰੀ ਬਲਜੀਤ ਕੌਰ ਦੀ ਵੀ ਨਿਖੇਧੀ ਕਰਦੇ ਹਾਂ। ਤੇ ਆਉਣ ਵਾਲਾ ਜਿਹੜਾ ਕੱਲ ਨੂੰ ਸੰਘਰਸ਼, ਕੱਲ ਨੂੰ ਸਾਡੀ ਮੀਟਿੰਗ ਹੈ ਤੇ ਕੱਲ ਨੂੰ ਉਹ ਮੀਟਿੰਗ ਤੋਂ ਬਾਅਦ ਜੋ ਜਥੇਬੰਦੀਆਂ ਸਾਡੀਆਂ ਫੈਸਲਾ ਲੈਣਗੀਆਂ, ਉਦੋਂ ਅਗਲਾ ਸਟੈਪ ਆ ਜਿਹੜਾ ਫਿਰ ਉਹ ਅਸੀਂ ਆਪਦੇ ਤਰੀਕੇ ਨਾਲ
ਇਹ faridkot ਜਿਹੜਾ ਹਾਦਸਾਗ੍ਰਸਤ ਬੱਸ ਹੋਈ ਆ ਨਿਊ ਦੀਪ ਵਾਲਿਆਂ ਦੀ, ਪੂਰੇ ਵਰਲਡ ਦੇ ਵਿੱਚ ਜਿਹੜੀ ਇਹ ਘਟਨਾ ਜਿਹੜੀ ਉਹ ਪਤਾ ਲੱਗ ਚੁੱਕਿਆ ਹੈ, ਪਰ ਬਲਜੀਤ ਕੌਰ ਕਿਉਂ ਲੱਖੇ ਵਾਲੀ ਤੋਂ ਮੁੜ ਗਈ? ਕੀ ਉਹਦੇ ਧਿਆਨ ਦੇ ਵਿੱਚ ਨਹੀਂ ਗਿਆ ਇਹ ਮੈਟਰ?
ਨਹੀਂ, ਵੇਖੋ ਜੀ, ਇਹਨਾਂ ਨੂੰ ਤਾਂ ਇੱਕ ਸਿਆਸਤ ਦਾ ਜਿਹੜਾ ਭੂਤ ਸਵਾਰ ਹੋਇਆ। ਇਹ ਤਾਂ ਵੋਟਾਂ ਵੇਲੇ ਸਾਡੇ ਮਜ਼ਦੂਰ ਆ ਜਦੋਂ, ਉਦੋਂ ਚੁੰਨੀਆਂ ਵਟਾਈਆਂ ਜਾਂਦੀਆਂ ਸਾਡੀਆਂ ਭੈਣਾਂ ਨਾਲ, ਉਦੋਂ ਸਾਡੇ ਜਵਾਕਾਂ ਦੀਆਂ ਨਲੀਆਂ ਵੀ ਇਹ ਸਾਫ਼ ਕਰਦੇ ਆ, ਉਦੋਂ ਫਿਰ ਜੱਫੀਆਂ ਪਾਉਂਦੇ ਆ। ਪਰ ਅੱਜ ਜਿਹੜਾ ਅੱਜ ਕੱਲ੍ਹ ਹੈ, ਹੁਣ ਉਹਨਾਂ ਦੀ ਸਰਕਾਰ ਹੈ, ਹੁਣ ਮੰਤਰੀ ਹੈ, ਹੁਣ ਉਹਨਾਂ ਨੇ ਸਾਡੇ ਤੋਂ ਕੀ ਲੈਣਾ? ਹੁਣ ਤਾਂ ਸਾਡੇ ਮਜ਼ਦੂਰਾਂ ਤੋਂ ਮੁਸ਼ਕ ਆਉਂਦਾ ਉਹਨਾਂ ਨੂੰ। ਇਸ ਕਰਕੇ ਆ ਵੀ ਅਸੀਂ ਮੰਤਰੀਆਂ ਸੰਤਰੀਆਂ ਨੂੰ ਵੀ ਕਹਿਣਾ ਚਾਹੁੰਦੇ ਆ, ਆਹ 2 ਸਾਲ ਰਹਿ ਗਏ ਇਲੈਕਸ਼ਨ ਦੇ ਵਿੱਚ, ਫਿਰ ਤੁਸੀਂ ਆਉਣਾ ਤੇ ਇਹਨਾਂ ਪਰਿਵਾਰਾਂ ਦੇ ਵਿੱਚ ਹੈ ਤੇ ਫਿਰ ਤੁਹਾਡੀ ਉਹੋ ਜਿਹੀ ਰੇਸ ਅਸੀਂ ਲਵਾਵਾਂਗੇ, ਫਿਰ ਤੁਹਾਨੂੰ ਅਸੀਂ ਭਜਾ ਭਜਾ ਕੇ ਇੱਥੋਂ ਪਿੰਡਾਂ ਦੇ ਵਿੱਚੋਂ ਕੱਢਾਂਗੇ।
ਧੰਨਵਾਦ ਜੀ। ਸੋ ਇਹ ਮਜ਼ਦੂਰ ਲੋਕ ਲਹਿਰ ਦੇ ਜਥੇਬੰਦੀ ਦੇ ਪ੍ਰਧਾਨ ਪਹੁੰਚੇ ਆ ਜਸਵਿੰਦਰ ਜੀ। ਹੁਣ ਪਰਿਵਾਰਾਂ ਦੇ ਨਾਲ ਜਥੇਬੰਦੀਆਂ ਖੜ ਚੁੱਕੀਆਂ ਏ, ਤਾਂ ਕਿਤੇ ਨਾ ਕਿਤੇ dimppydhillon ਨੂੰ ਵੀ ਕੰਨ ਹੁਣ ਖੋਲ੍ਹ ਲੈਣੇ ਚਾਹੀਦੇ ਆ, ਕਿਉਂਕਿ ਇਹ ਕਾਰਵਾਈ ਜਿਹੜੀ ਆ ਇਹ ਜਲਦੀ ਤੋਂ ਜਲਦੀ ਜਿਹੜੀ ਹੁਣ ਇਹ ਜਥੇਬੰਦੀਆਂ ਵੱਲੋਂ ਕਰਵਾਈ ਜਾਊਗੀ, ਤਾਂ ਪਰਿਵਾਰ ਨੂੰ ਜਿਹੜਾ ਇਨਸਾਫ ਆ ਉਹ ਦਵਾਇਆ ਜਾਊਗਾ। ਕੈਮਰਾਮੈਨ ਜਗਜੀਤ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ। ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime national news, नजर सब पर।